ਨਾਮ ਆ ਕਹਿੰਦਾ ਯੋਧਾ ਖਿਡਾਰੀ ਹੈ, ਕਦੇ ਗੱਡੀਆਂ ਕਦੇ ਬੁਲਟ ਸਨਮਾਨ ਵਿੱਚ ਮਿਲਿਆ, ਸਤਿਅਮ ਸੂਹ ਨੂੰ ਤੇ ਬੁਲਟ ਦੇ ਕੇ ਕਹਿੰਦੇ ਵੱਡੇ ਮਾਣ ਕੀਤੇ ਆ।
ਐਂ ਕਰੀ ਜਾ ਬਸ।
ਯੂ ਐਸ ਏ ਖੇਡ ਕੇ ਟੱਪਰੀਆਂ ਅਮਰ ਸਿੰਘ ਚਮਕੌਰ ਸਾਹਿਬ ਦੀ ਟੀਮ ਦਾ। ਪਰ ਸਾਹਮਣੇ ਅਜੀਜ਼ ਬਾਹਰ ਪਾਣੀ ਤਿਆਰ ਪਰ ਤਿਆਰ ਹੈ ਕਿ ਮਲ ਪੈਣ ਸ਼ਰੀਰਾਂ ਦੇ ਜਿਹੜੇ ਲਾਉਂਦੇ ਮਿਹਨਤ ਉੱਠ ਕੇ ਤੁਹਾਡੇ ਜ਼ੋਰ ਜਵਾਨਾਂ ਦਾ ਲੈਜਰ ਭਰੇ।
ਬਹਿ ਜਾ ਇੱਕ ਜਗ੍ਹਾ ਖੜਾਰਾ।
ਉਧਰਲੇ ਪਾਸੇ ਪੈਂਦੀ ਹੈ, ਸਾਹਮਣੇ ਕਰ ਲਈ ਬੋਂਗੋ ਤਿਆਰ ਹੈ ਖੇਡ ਦੇ ਮੈਦਾਨ ਦੇ ਅੰਦਰ। ਉਹ ਬੱਲੇ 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 ਬੱਲੇ। ਲਓ ਸਾਹਮਣੇ ਚਾਰ ਜੁੜ ਗਏ ਹੈ।
ਲਓ ਸਾਹਮਣੇ ਵੱਡਾ ਐਕਸਟਰਾ ਕਰਦਾ ਵੀ ਸਾਹਮਣੇ ਬਾਲ ਕਰੀ ਸੋਹਣਿਆ ਸਿੰਘ ਮੁੰਡੇ ਦੀ।
ਲਓ ਸਾਹਮਣੇ ਉਧਰਲੇ ਪਾਸੇ ਚਰਚੇ ਵੱਡੇ ਹੁੰਦੇ ਆ। ਫੱਕਰ ਝੰਡ ਦੀ ਪ੍ਰਬੰਧਕ ਕਮੇਟੀ ਸਟੇਜ ਵਾਲੇ ਪਾਸੇ ਇਕੱਠੇ ਹੋ ਜੇ। ਇੱਕ ਸਾਧਨ ਲੰਘਣਗੇ, ਇੱਕ ਤਾੜੀ ਛੱਡ ਦਿਓ ਦਰਸ਼ਕ ਵੀਰੇ ਜ਼ੋਰਦਾਰ, ਜਿੱਥੋਂ ਜਿੱਥੋਂ ਆ ਕਾਫਲਾ ਲੰਘੂਗਾ। ਲੈ ਵੀ ਮਣੀ ਬਾਈ,
ਦੂਜੇ ਪਾਸੇ
ਆਓ ਸਾਹਮਣੇ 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 ਚਾਰ ਜੁੜ ਗਏ ਉਧਰਲੇ ਪਾਸੇ, ਚਾਰ ਹੁਣ ਆਇਆ ਵੀ ਮਣੀ ਟੈਨਸ਼ਨ ਨਹੀਂ ਲੈਣੀ, ਉਹ ਭਰਾ ਤੇਰੇ ਤੇ ਨਾਲ ਖੜੇ ਮਿਲਾਂਗੇ।
ਜਿੱਥੇ ਫੱਕਰਾਂ ਦੀ ਕਿਰਪਾ ਹੋਵੇ ਉੱਥੇ ਟੈਨਸ਼ਨ ਨਹੀਂ ਹੁੰਦੀ, ਉੱਥੇ ਕਿਰਪਾ ਹੀ ਹੁੰਦੀ ਵਾਲਾ। ਕੋਈ ਵੀ ਦਰਸ਼ਕ ਕੈਚ ਕਰ ਲਵੇ, ਜੂਸਰ ਹੋਵੇਗਾ ਫੈਸਲੇ
ਜੂਸਰ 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 ਹੋਵੇਗਾ। ਆ ਬਾਲ ਤੇ ਬਾਹਰੋਂ ਕੈਚ ਵਾਸ਼ਿੰਗ ਮਸ਼ੀਨ। ਉਹ ਬੱਲੇ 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 ਸਾਹਮਣੇ
ਇੱਥੇ ਰੱਖ ਬੱਲੇ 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 ਛੱਕੇ ਦੋ ਵੱਜ ਗਿਆ।
कौन सा गांव है ये? शॉट है भाई यार, पठानकोटिया मोहित।
ਬਾਬੇ ਉਹ ਸਿਰਾ ਹੋ ਗਿਆ ਪਿਛਲੇ ਮੈਚ ਦਾ, ਇੱਧਰ ਬੌਂਗੋ ਜਲੂਸ ਕੱਢੀ ਜਾਂਦਾ। ਉਹ ਕੋਈ ਹਾਲ ਆ ਤੇਰਾ? ਤਾਂ ਵੱਡੇ ਵੱਡੇ ਝਾਕਣ ਲਾ ਦਿੰਦੇ ਆ, ਤਾਂ ਹੈ ਹੀ ਬੌਂਗੋ। ਆਹ ਫੜ ਲਿਆ ਉਰੀ, ਫੜਾਤਾ ਨਾ, ਮੜਵਾਤਾ।
ਪੜਿਆ ਗਿਆ ਬਾਈ, ਮੋੜਤਾ ਬੋਂਗੋ।
ਇਹ ਤਾਂ ਜਦੋਂ ਹੈਪੀ ਫੋਕਰ ਬੁਲਾ ਲੇ ਸਮਝ ਲੱਗ ਗਿਆ। ਕੋਈ ਸਹਾਇਤਾ ਕਰੋ ਵੀਰੇ ਯਾਰ, ਫੜੋ ਹੱਥ ਨਾ, ਦੋ ਸੌ ਬੰਦਾ ਦੇਖ ਰਿਹਾ। ਜੇ ਤੁਸੀਂ ਦਸ ਦਸ ਰੁਪਏ ਹੀ ਪਾਉਂਦੇ ਹੋ, ਦੋ ਦੋ ਸੌ ਰੁਪਈਆ ਪਾਉਂਦੇ ਹੋ, ਪੰਜ ਸੌ ਪੰਜ ਸੌ, ਹਜ਼ਾਰ ਹਜ਼ਾਰ, ਬੰਦੇ ਦਾ ਘਰ ਪੈਂਦਾ ਹੋ ਜੂ। ਨੰਬਰ ਤੇਰਾ ਬੋਲ ਦਾਂਗੇ, ਵੀਡੀਓ ਪਾਵਾਂਗੇ ਕੈਮਰੇ ਨਾਲ ਸਪੈਸ਼ਲ।
ਭਾਈ ਦੇ ਇਹ ਮੈਚ ਜਿਹੜੇ ਹੋਣਗੇ, ਅਗਲੀਆਂ ਟੀਮਾਂ ਟਾਸ ਕਰ ਲਓ ਜੀ ਝੰਡੇ ਦੇ
ਪੁੱਛ ਕੇ ਕਰੋ। ਨੰਬਰ ਦਿੰਨੇ ਆ ਬਾਈ, ਪੋਸਟ ਕਰ ਦਾਂਗੇ, ਫੋਟੋ ਅਪਲੋਡ ਕਰਾਂਗੇ
ਇੱਕ
ਨਾਲ ਮਾਜਰੀ
ਉਸ ਤੇ ਕਰ ਦਿਓ ਸਕੈਨਰ ਤੇ, ਠੀਕ ਆ ਜੀ।
ਟਾਸ ਕਰਨ ਬਾਈ ਦੇ ਮੈਚ ਨਹੀਂ ਸੀ ਵੀਰੇ ਦੇ ਬੁਲਟ ਸ਼ੇਰ ਜੁੱਤੀ ਜਾਣ ਲਈ। ਹਲ ਸਾਹਮਣੇ ਬਾਲ ਦੂਜੇ ਪਾਸੇ,
ਦੇਖੋ ਉਹਦੀ ਬੈਟਿੰਗ ਦੀ ਵੀਡੀਓ ਪਾਈ ਆ ਆਪਣੇ
ਵਾਹ ਜੀ
ਬਾਏ ਸੋਹਣਿਆ,
ਜੱਜ ਬਲੰਦੇ ਦੀ, ਚੈੱਕ ਕਰੋ
ਵਾਹ।
ਬਾਏ ਸੋਹਣਿਆ, ਕਮਾਲ।
ਸੁਖਵਿੰਦਰ ਸਿੰਘ ਤੇ।
ਹੋਣਗੇ। ਲਓ ਸਾਹਮਣੇ ਪੈਂਦੀ ਵਾਲ ਉਧਰਲੇ ਪਾਸੇ, ਇੱਥੇ ਰੱਖ, ਇੱਕ ਹੋਰ ਮੁੜ ਗਿਆ। ਉਹ ਤਾੜੀ ਤੇ ਮਾਰੋ ਬਾਲਰ ਦੇ ਆਉਂਦੀ
ਪੰਜ ਹਜ਼ਾਰ ਬੰਦੇ ਦਾ ਅਰੇਂਜਮੈਂਟ ਕੀਤਾ ਤੇ ਰੋਟੀ ਪਾਣੀ ਦਾ, ਰਹਿਣ ਸਹਿਣ ਦਾ, ਹਰ ਕਹਿੰਦੇ ਮੇਰੇ ਬਹੁਤ ਵੱਡੀ ਗੱਲ ਹੈ, ਜਿਹੜਾ ਵੀ ਦਰਸ਼ਕ ਆਵੇਗਾ।
ਬੜੇ ਹੋਏ ਆ। ਪੈਂਦੀ ਬਾਲ ਉਧਰਲੇ, ਆਓ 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 ਸਾਹਮਣੇ ਪਹਿਲੀ ਬਾਲ ਬੱਦੀ ਵਾਲਾ ਕਿਰੇ ਸਿਰੇ ਦੀ ਪਾ ਗਿਆ। ਫਿਰ ਇਹਨਾਂ ਇਹ ਤਾਂ ਟਿੱਕੇ ਬਹਿੰਦੇ ਹੀ ਨਹੀਂ ਵਿਚਾਰੇ, ਸਾਰਾ ਕੁਝ ਇਹਨਾਂ ਨੇ ਸਾਂਭਿਆ ਹੈ, ਇਹਨਾਂ ਨੂੰ ਹੀ ਮੇਲਾ ਕਰਾਇਆ ਤਾਂ ਸਟੇਜ ਤੇ ਬਹਿੰਦੇ ਨਹੀਂ, ਸਟੇਜ ਤੇ ਸਾਡੇ ਮੁੱਖ ਮਹਿਮਾਨਾਂ ਲਈ ਹੈ।
ਦੇਖ ਲਓ ਤੁਸੀਂ।
ਆਪ ਹੀ ਆਇਆ ਕਰੋ। ਫੱਕਰ ਝੰਡਿਆਂ ਦਾ ਸਵਾਦ ਨੂੰ ਖੇਡੀ ਜਾਂਦੇ ਆ, ਜਿਹੜੇ ਰਾਜੇ ਬਾਈ ਨੇ ਵੀ ਦੱਸਿਆ, ਉਸਤਾਦ ਨੇ ਵੀ ਦੱਸਿਆ ਵੀ ਸਾਡੇ ਪਿੰਡ ਵਾਲਿਆਂ ਨੇ
ਕਿ ਸਾਲ ਕੀ ਕੀਤਾ ਜਾਵੇ, ਇੱਕ ਸਾਲ ਲੱਗਦਾ ਐਡਾ ਟੂਰਨਾਮੈਂਟ ਕਰਵਾਉਣ ਲਈ, ਫਿਰ ਕਿਤੇ ਜਾ ਕੇ ਗੱਲ ਟਿਕਾਣੇ ਲੱਗਦੀ ਹੈ। ਉਹ ਮੁੰਡਾ ਫੇਰ ਭੱਜ ਤੁਰਿਆ, ਪਰ
ਫੱਕਰ ਝੰਡਾ ਤੇ ਮਾਜਰੀ ਦਾ ਖੇਡਿਆ ਜਾਵੇਗਾ। ਮਾਜਰੀ ਵਾਲੇ ਮੁੰਡੇ ਅੱਗੇ ਟਾਊਨਸ ਕਰ ਲੈਣਗੇ ਤੇ ਚਰਚੇ ਕਰੇ ਵੱਡੇ ਹੋਣਗੇ ਮੇਰੇ, ਪਰ ਜ਼ਿਆਦਾ ਵੱਡੇ ਨਹੀਂ। ਜਿੰਨਾ ਜਰਾਨ ਖੜਾ ਉਹ ਵੱਡੇ ਤੇ ਹੈ, ਪਰ ਜ਼ਿਆਦਾ ਵੱਡੇ ਨਹੀਂ।
ਓ ਬੱਦੀ ਵਾਲਾ ਥੱਲੇ ਆਂਦਾ
ਬਾਲ ਕਰੇ ਪੈਂਦੀ ਹੈ ਉਧਰਲੇ ਪਾਸੇ
ਓ ਬਾਈ ਯਾਰ ਵਾਹ ਨੀਲ।
ਦਿਲ ਦਾ ਦਿਲ ਦਾ ਦਿਲ ਦਾ ਮੁੰਡਾ ਜਿਹੜਾ ਕਦੇ ਬੱਲੇ ਬੱਲੇ ਜਾਰੀ ਜੰਗ ਰੱਖਿਓ, ਆਪਾਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। ਆ ਜੱਟ ਹੈ ਬੱਤੀ ਵਾਲਾ, ਉਹ ਸਾਹਮਣੇ ਕਮਾਲ ਕਰਦਾ।
ਜਾ ਰਿਹਾ ਹੈ, ਲਓ ਸਾਹਮਣੇ ਬਾਲ ਕਰੇ ਪੈਂਦੀ ਹੈ ਇੱਕ ਵਾਰੀ ਫੇਰ ਉਧਰ
ਓ ਬੱਦੀ ਵਾਲਾ ਚੱਲ ਪਿਆ ਬਈ।
ਬਾਏ ਬੱਤੀ ਵਾਲਿਆ, ਬਾਏ ਬੱਤੀ ਵਾਲਿਆ, ਧੂੜ ਦੇ ਦਰਸ਼ਕ ਦਾ ਕੈਚ ਵੀ ਜੂਸਰ
ਟਾਈਆਂ ਨਹੀਂ ਪਾਈਆਂ ਬਈ, ਟਾਈਆਂ ਨਹੀਂ।
ਏ
ਆ ਬਾਤ
ਏ ਸ਼ੋਨ ਯਾਰ ਬਾਈ, ਏ ਦੂਸਰ ਦੂਸਰ ਉਧਰ
ਇੱਕ ਜੂਸਰ ਪੱਕਾ, ਇੱਕ ਜੂਸਰ ਪੱਕਾ,
ਠਾ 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 ਠਾ
ਹਾਂ ਛੱਡਦਾ ਜੀ ਉਧਰ ਕੈਚ।
ਦੂਜੇ ਓਵਰ ਦੀ ਸ਼ੁਰੂਆਤ ਹੋਈ ਹੈ ਮੇਰੇ ਵੀਰੋ। ਪਹਿਲੀ ਬਾਲ ਆਓ ਸਾਹਮਣੇ,
ਚੱਲੀ ਜਾਂਦੀ ਬਾਲ ਭਾਰੀ ਹੈ, ਇੱਥੇ ਰੱਖ ਆ ਪੁਆਇੰਟ।
ਆਓ ਸਾਹਮਣੇ ਚਾਰ ਜਾਂ ਛੇ ਗੋਲਡੀ, ਚਾਰ ਜੁੜ ਗਏ ਆ। ਲਓ ਸਾਹਮਣੇ ਸਿਰ ਤਗੜਾ ਓਏ ਪਠਾਨਕੋਟੀਆ
ਬੱਲੇ ਬੱਲੇ, ਠਾ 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 ਆਇਆ, ਉਹ ਭਾਵੇਂ ਨਹੀਂ ਆਇਓ, ਆਪਾਂ ਤੇ ਆਏ ਆ।
ਉਹ
ਪ੍ਰਾਪਤ ਅੰਦਰ ਪਤਾ ਨਹੀਂ ਕਿੱਥੋਂ ਆਏ ਆ, ਆਪ ਅੰਦਰ ਪਤਾ ਨਹੀਂ ਕਿੱਥੋਂ ਐਨ ਸਾਈਨ ਕਰਦਾ ਜੀ, ਜਿਹੜਾ ਕਦੇ ਬਹੁਤ ਵੱਡਾ ਕਦੇ ਯੋਗਦਾਨ ਹੈ।
ਮੁਹੰਮਦ ਜੱਟ ਬੱਦੀ, ਓ ਤਗੜੀ ਬਾਲ ਹੈ, ਯਾਰਕਰ ਸੀਗੀ ਸਿਰੇ ਦੀ ਬਾਲ।
ਐਨ ਬੜਾ ਧੰਨਵਾਦ। ਹੁਣ ਦੇ ਨਾਲ ਸਾਨੂੰ
ਬਾਲ ਕਰੇ ਪੈਂਦੀ ਹੈ ਉਧਰਲੇ ਪਾਸੇ ਇੱਕ ਵਾਰੀ ਫੇਰ ਉਧਰ
ਆਪ ਦੰਦਾਂ ਦੇ ਬੱਲੇ, ਪਰ ਸਮਾਂ ਸਮਾਂ ਤੈਅ ਹੋਵੇਗਾ।
ਆਓ ਸਾਹਮਣੇ ਸਮਾਂ ਸਮਾਂ ਸਮਾਂ, ਓ ਹੋ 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 ਹੋ, ਲਓ ਸਾਹਮਣੇ ਛੱਕਾ ਫੇਰ ਵੱਜ ਗਿਆ।
ਆ ਟਰੈਕਟਰ ਦਾ ਵਧਾਈਆਂ ਹੀ ਨੇ।
ਮੈਚ ਦੇਖਣ ਆਉਣਾ, ਜੇ ਕੋਈ ਦੂਰੋਂ ਆਉਣਾ ਤੇ ਅੱਜ ਵੀ ਸਾਡੇ ਕੋਲੇ ਆ ਸਕਦੇ ਆ।
ਓ ਵਾਹ ਯਾਰ ਬਾਈ,
ਵੱਡੇ ਪ੍ਰਬੰਧ ਦਰਸ਼ਕਾਂ ਨੇ ਰਹਿਣ ਲਈ ਕੀਤੇ ਆ, ਪਰ ਤੁਸੀਂ
ਬਹੁਤ ਬੜਾ ਧੰਨਵਾਦ। ਬਾਲ ਫੇਰ
ਓ ਵਾਹ
ਲਓ ਪਾਸੇ ਜੁੜ ਗਏ ਚਾਰ। ਆਓ ਸਾਹਮਣੇ ਤਗੜੇ ਅਫਰ ਮੁੰਡੇ ਨੇ ਲਾਏ, ਪਰ ਚਾਰ ਜੁੜ ਗਏ ਆ। ਬਾਕੀ ਅਗਲੇ ਮੈਚ ਖੱਡਾ ਖੜਕੂਗਾ। ਬਾਹਰ ਕਰੇ ਪੈਂਦੀ ਹੈ ਉਧਰਲੇ ਪਾਸੇ ਸਾਹਮਣੇ,
ਲਓ ਸਾਹਮਣੇ ਬਾਲ ਕਦੇ ਸਿਰੇ ਦੀ ਪੈ ਗਈ ਹੈ। ਅਨਿਲ ਨਹੀਂ ਬੜਾ ਫੇਰ ਚਾਰ ਪਰ ਤਿਆਰ ਹੈ। ਦੂਜੇ ਪਾਸੇ ਬੱਲੇ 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 ਬੱਲੇ।
ਲਓ ਸਾਹਮਣੇ ਉਧਰਲੇ ਪਾਸੇ ਮੁੰਡੇ ਨੇ ਕੈਚ।
ਭਾਈ ਜੀ ਇਕੱਠੇ ਨੇ ਨਾ ਇਕੱਠੇ ਨਹੀਂ ਖੜ ਜਾਵੇ। ਗੱਲ ਫੇਰ ਉਹ ਬੱਲੇ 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 ਬੱਲੇ।
ਸਾਹਮਣੇ
ਬਾਲ ਪਾਣੀ ਬਣਾ ਕੇ ਫਾਦਾ ਪਹਿਲੀ ਬਾਰ ਖੇੜਾ ਸ਼ਾਹ।
ਵਾਸ਼ਿੰਗ ਮਸ਼ੀਨ, ਵਾਸ਼ਿੰਗ ਮਸ਼ੀਨ ਓਏ ਕੇਸ
ਪੰਜ ਬਾਲਾਂ ਅਠਾਰਾਂ, ਪੰਜ ਜਵਾਨ ਯਾਰ।
ਉਹ ਸ਼ਾਟ ਹੈ।
ਹਾਂ, ਉਹ
ਸਾਹਮਣੇ
ਉਹ ਕਹਿੰਦਾ ਖੜ ਜਾ ਹੁਣ ਨੀ। ਹਾਏ ਓ ਸੋਹਣਿਆ, ਉਹ ਭਾਈ ਤਾੜੀ ਫੱਟੀ ਸਾਰੀ।
ਲਾਗੇ ਲਾਗੇ ਹੁੰਦਾ ਜਾਂਦਾ ਹੈ।
ਇਹ ਗੋਲਡਨ ਸਪਾਂਸਰ ਆ, ਗੋਲਡਨ ਸਪਾਂਸਰ ਆ, ਗੋਲਡਨ ਸਪਾਂਸਰ ਆ।
ਉਹ ਜਿੱਤ ਗਏ ਬਾਈ, ਲੱਗ ਗਿਆ ਬਾਈ।
ਉਹ ਭਾਈ ਤਾੜੀ ਤੇ ਮਾਰ ਦਿਓ ਮੁੰਡੇ ਨਾਲ ਦੇ।
ਜ਼ੋਰਦਾਰ।